ਹਾਂ, ਇਹੀ ਹੈ ਜੀ, ਸਾਡਾ ਬੱਚਾ ਪੜ੍ਹ ਲਿਖ ਗਿਆ ਜੀ, ਸਾਡੇ ਘਰ ਦੀ ਹਾਲਾਤ ਸੁਧਰ ਜਾਣਗੇ ਜੀ। khalsa aid ਵੱਲੋਂ ਸਾਡੀ ਇਹ ਹੈਲਪ ਹੋਈ ਜੀ, ਮੇਰੇ ਬੱਚੇ ਦੋ ਆ ਜੀ ਸਕੂਲ ਪੜ੍ਹਦੇ, ਇੱਕ ਦੀ ਫੀਸ ਅਸੀਂ ਭਰ ਨਹੀਂ ਸਕਦੇ ਸੀਗੇ, ਉਹਨਾਂ ਨੇ ਫੀਸ ਸਾਡੀ ਭਰੀ ਹੈ ਜੀ।
ਕੰਮਕਾਰ ਇਹੀ ਹੈ ਜੀ, ਕੋਈ ਦਿਹਾੜੀ ਕਰ ਲਈਦੀ ਆ, ਕਿਤੇ ਕਿਤੇ ਰਕਸ਼ਾ ਵਾਹੁਣ ਚਲਾ ਜਾਂਦਾ, ਕਿਤੇ ਰਾਜਗਿਰੀ ਨੂੰ ਚਲੇ ਜਾਂਦੇ ਆ, ਕਿਤੇ ਪੱਲੇਦਾਰੀ ਕਰਦਾ ਬੱਚਾ ਕਰਦਾ ਇਕੱਲਾ ਮੇਰਾ। ਪੰਜ ਸੌ ਲੈ ਆਉਂਦਾ, ਕਿਤੇ ਦੋ ਸੌ ਲੈ ਆਉਂਦਾ, ਕਿਤੇ ਤਿੰਨ ਸੌ ਲੈ ਆਉਂਦਾ ਵਾ। ਰੋਟੀ ਅਸੀਂ ਮਸਾਂ ਹੀ ਸਾਰਦੇ ਹਾਂ ਆਪਦੇ ਕੋਈ ਪਰਿਵਾਰ ਦਾ। ਮੈਂ ਵਿਹਲਾ ਦਿਲ ਦਾ ਮਰੀਜ਼ ਹਾਂ। ਮੇਰੀ ਹੈਲਪ ਹੋਈ ਹੈ ਜੀ, ਬਹੁਤ ਹੈਲਪ ਕੀਤੀ ਆ ਖ khalsa aid ਨੇ, ਸਾਡੀ ਫੀਸ ਭਰੀ ਆ ਅਤੇ ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਵਾਂ।